ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਾਂਗੇ ਕਿ ਪਿਛਲੇ ਲੰਘੇ ਸਮੇਂ ਦੇ ਦੌਰਾਨ ਜੋ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜੇ ਲੰਘ ਕੇ ਹਟੇ ਆ, ਦੇਸ਼ ਦੇ ਵੱਖ-ਵੱਖ ਭਾਗਾਂ ਦੇ ਵਿੱਚ ਸੰਗਤਾਂ ਵੱਲੋਂ ਜਿਹੜੇ ਆ ਸਮਾਗਮ ਕੀਤੇ ਗਏ, ਵੱਡੇ ਵੱਡੇ ਪ੍ਰੋਗਰਾਮ ਕੀਤੇ ਗਏ, ਜਿਹਦੇ ਵਿੱਚ ਸਰਕਾਰ ਵੱਲੋਂ ਵੀ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਪ੍ਰੋਗਰਾਮ ਉਲੀਕੇ ਗਏ ਤੇ ਉਹਦੇ ਵਿੱਚ ਵੱਡੇ ਵੱਡੇ ਜਿਹੜੇ ਆ ਰਾਜਨੀਤਿਕ ਲੀਡਰਾਂ ਨੇ ਜਿਹੜੀਆਂ ਸ਼ਮੂਲੀਅਤ ਕੀਤੀ। ਜਿੱਥੇ ਦੇਸ਼ ਦੀਆਂ ਬਹੁਤ ਸਾਰੀਆਂ ਸੰਗਤਾਂ ਗੁਰੂ ਸਾਹਿਬ ਨੂੰ ਨਤਮਸਤਕ ਹੋਈਆਂ, ਉੱਥੇ ਨਾਲ ਨਾਲ ਜਿਹੜੀ ਆ ਸਰਕਾਰ ਵੱਲੋਂ ਇੱਕ ਨੈਰੇਟਿਵ ਜਿਹੜਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਹੈ ਸ਼ਹੀਦੀ ਹੈ, ਉਹਨੂੰ ਜਿਹੜਾ ਵਿਪਰੀਵਾਦੀ ਰੰਗ ਚਾੜ੍ਹਨ ਦੀ ਕੋਸ਼ਿਸ਼ ਕੀਤੀ ਗਈ ਜਾਂ ਉਹਨੂੰ ਆਪਣੇ ਵਾਸਤੇ ਜਿਹੜਾ ਵਰਤ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਗੁਰੂ ਸਾਹਿਬ ਦੀ ਜਿਹੜੀ ਸ਼ਹੀਦੀ ਨੂੰ ਇੱਕ ਦਾਇਰੇ ਦੇ ਵਿੱਚ ਸੰਗੋੜ ਕੇ ਪੇਸ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਉਹਦੇ ਵਿੱਚੋਂ ਜਿਹੜੀ ਹੈ ਕਈ ਵਾਰੀ ਪਹਿਲਾਂ ਵੀ ਪ੍ਰੋਗਰਾਮ ਸਾਂਝੇ ਕੀਤੇ ਨੇ, ਜਿੱਥੇ ਜਿੱਥੇ ਜਾ, ਚਾਹੇ ਉਹ ਹਿੰਦ ਦੀ ਚਾਦਰ ਦੇ ਰੂਪ ਦੇ ਵਿੱਚ ਹੋਵੇ ਜਾਂ ਹੋਰ ਵੱਖ-ਵੱਖ ਕਈ ਤਰੀਕਿਆਂ ਦੇ ਨਾਲ। ਉਹਨਾਂ ਦੇ ਵਿੱਚੋਂ ਇੱਕ ਜਿਹੜੀ ਅੱਜ ਗੱਲ ਕਰਨੀ ਹੈ, ਉੱਤਰ ਪ੍ਰਦੇਸ਼ ਦਾ ਜਿਹੜਾ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ, ਉਹਦੇ ਵੱਲੋਂ ਇੱਕ ਸਮਾਗਮ ਦੇ ਵਿੱਚ ਹਾਜ਼ਰੀ ਭਰੀ ਗਈ ਤੇ ਜੋ ਉਹਨਾਂ ਵੱਲੋਂ ਬੋਲਿਆ ਗਿਆ ਉੱਥੇ, ਤੇ ਆਓ ਪਹਿਲਾਂ ਸੁਣਦੇ ਹਾਂ, ਫਿਰ ਉਹਦੇ ਤੇ ਵਿਚਾਰ ਕਰਦੇ ਹਾਂ।
भारत की सनातन का भगवा ध्वज का आरोहण राम मंदिर के शिखर पर हुआ है, एक भव्य समारोह में हुआ है। यही वह भगवा ध्वज है जिसकी रक्षा करने के लिए सिख गुरुओं की परंपरा और पीढ़ी की पीढ़ी अपने आप को बलिदान करती आई है। ये वही परंपरा है। याद करिए, पंद्रह सौ दस से लेके पंद्रह सौ पंद्रह के बीच प्रथम गुरु गुरु नानक देव जी महाराज अयोध्या धाम में श्री राम जन्मभूमि मंदिर में दर्शन करने के लिए जाते हैं और पंद्रह सौ अट्ठाईस में एक विदेशी आक्रांता बाबर के, के सिपा सालार के द्वारा मंदिर को तोड़ दिया जाता है। और उस समय बाबर के अत्याचार को देखते हुए गुरु नानक देव जी महाराज ने बाबर को जावर कह करके उसके कृत्यों को पूरी मजबूती के साथ उसका विरोध किया था। आगे की परंपरा भी, जब अयोध्या में राम जन्मभूमि के लिए जब भी संघर्ष हुए, सिख गुरुओं ने, सिख योद्धाओं ने, निहंगों ने, संतों ने, राजाओं ने, सामान्य नागरिकों ने, माताओं और बहनों ने अपने आप को बलिदान देने में कहीं भी पीछे नहीं हटे, कभी पीछे नहीं हटे।
और अयोध्या के बारे में जो बात हम सबको स्मरण रखनी होगी।
ਲਓ ਜੀ, ਤੁਸੀਂ ਸੁਣਿਆ ਯੋਗੀ ਆਦਿੱਤਿਆਨਾਥ ਕਹਿ ਰਿਹਾ ਹੈ ਕਿ ਯਹੀ ਉਹ ਭਗਵਾ ਧਵਜ ਹੈ ਜਿਸਕੇ ਲਈ ਸਿੱਖ ਗੁਰੂਓਂ ਕੀ, ਜਿਹਦੀ ਰੱਖਿਆ ਵਾਸਤੇ ਸਿੱਖ ਗੁਰੂਆਂ ਦੀ ਜਿਹੜੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਕਹਿੰਦਾ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਇਹ ਜਿਹੜਾ ਰਾਮ ਮੰਦਿਰ ਦੇ ਉੱਤੇ ਭਗਵਾ ਝੰਡਾ ਇੱਕ ਬਹੁਤ ਵੱਡੇ ਆਕਾਰ ਦਾ ਲਹਿਰਾਇਆ ਗਿਆ ਤੇ ਗੁਰੂਆਂ ਦੀਆਂ ਸ਼ਹੀਦੀ ਨੂੰ ਜਿਹੜਾ ਉਹਦੇ ਨਾਲ ਜੋੜ ਕੇ ਪੇਸ਼ ਕਰਨ ਦੀ ਜਿਹੜੀ ਹੈ ਇਹਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਪਹਿਲਾਂ ਤਾਂ ਦੁਨੀਆ ਨੂੰ ਵੈਸੇ ਸ਼ੱਕ ਨਹੀਂ ਹੈ ਇਸ ਗੱਲ ਦੇ ਵਿੱਚ ਕਿ ਜੋ ਤੁਸੀਂ ਕਰਨਾ ਚਾਹੁੰਦੇ ਹੋ ਇਹਦੇ ਵਿੱਚ ਤੁਹਾਨੂੰ ਕਾਮਯਾਬੀ ਨਹੀਂ ਮਿਲਣੀ। ਜੋ ਤੁਸੀਂ ਪੇਸ਼ ਕਰਨਾ ਚਾਹੁੰਦੇ ਹੋ ਕਿ ਗੁਰੂ ਸਾਹਿਬ ਜਿਹੜੇ ਆ ਇਸ ਇਹ ਇਹ ਜੋਗੀ ਜੀ, ਇਹ ਉਹ ਧਵਜ ਹੈ, ਇਹ ਭਗਵਾ ਧਵਜ ਹੈ ਜਿਹਦੇ ਵਿੱਚ ਜਿਹੜੇ ਆ ਮਨੁੱਖਤਾ ਨੂੰ ਜਾਤਾਂ ਪਾਤਾਂ ਵਿੱਚ ਵੰਡ ਕੇ ਨੀਵਾਂ ਕਹਿ ਕੇ ਮਨੁੱਖ ਤੋਂ ਮਨੁੱਖ ਵੱਲੋਂ ਜਿਹੜਾ ਮਨੁੱਖ ਨੂੰ ਦੁਰਕਾਰਿਆ ਗਿਆ, ਇਹ ਉਹ ਭਗਵਾ ਧਵਜ ਹੈ ਜਿਹਦੇ ਵਿੱਚ ਜਿਹੜਾ ਮਨੁੱਖ ਨੂੰ ਨੀਵਾਂ ਕਹਿ ਕੇ ਸ਼ੂਦਰ ਕਹਿ ਕੇ ਦੁਰਕਾਰਿਆ ਗਿਆ ਤੇ ਉਹਦੇ ਵੱਲੋਂ ਜਿਹੜਾ ਸਿੱਖਿਆ ਲੈਣ ਦਾ ਹੱਕ ਖੋਇਆ ਗਿਆ ਇਸ ਭਗਵੇ ਧਵਜ ਦੀ ਛਤਰ ਛਾਇਆ ਹੇਠ, ਜਿਹਦੇ ਵਿੱਚ ਤੁਹਾਡੇ ਇਤਿਹਾਸ ਵਿੱਚ ਹੀ ਆ ਕਿ ਜਿਹੜੇ ਸ਼ੰਭੁਕ ਵਰਗੇ ਜਿਨ੍ਹਾਂ ਨੂੰ ਸ਼ੂਦਰ ਕਹਿ ਕੇ ਇਸੇ ਰਾਮਚੰਦਰ ਕੋਲੋਂ ਜਿਹੜਾ ਬ੍ਰਾਹਮਣ ਨੇ ਮਰਵਾ ਦਿੱਤਾ ਸੀ, ਇਹ ਕਹਿ ਕੇ ਕਿ ਉਹ ਬੱਚਿਆਂ ਨੂੰ ਸਿੱਖਿਆ ਦੇਣ ਲੱਗ ਗਿਆ ਸੀ। ਇਹ ਉਹ ਭਗਵਾ ਧਵਜ ਧਵਜ ਹੈ ਜੋਗੀ ਜੀ, ਇਹੀ ਉਹ ਇਹ ਉਹ ਭਗਵਾ ਧਵਜ ਹੈ ਜਿਹਦੇ ਵਿੱਚ ਜਿਹੜਾ ਔਰਤ ਨੂੰ ਸ਼ੂਦਰ ਕਹਿ ਕੇ ਦੁਰਕਾਰਿਆ ਜਾਂਦਾ, ਜਿੱਥੇ ਔਰਤ ਦੀ ਜਿਹੜੀ ਇੱਜ਼ਤ ਹੈ ਉਹਨੂੰ ਸ਼ੂਦਰ ਕਹਿ ਕੇ ਨਿਲਾਮ ਕੀਤੀ ਜਾਂਦੀ ਰਹੀ ਹੈ, ਜਿੱਥੇ ਅੱਜ ਵੀ ਤੁਹਾਡੇ ਮੱਠਾਂ ਦੇ ਜਿਹੜਾ ਸ਼ੰਕਰਾਚਾਰੀਆ ਨੇ ਉਹ ਮਤਲਬ ਔਰਤ ਨੂੰ ਜਿਹੜਾ ਇੱਕ ਇੰਜੋਏ ਕਰਨ ਦਾ ਖਿਡੌਣਾ ਦੱਸਦੇ ਨੇ।
वाइफ कितनी खतरनाक होती है। वाइफ का पहला अक्षर आप अंग्रेजी में देख ही रहे हैं, पहला अक्षर क्या है? डब्ल्यू। अंग्रेजों ने डब्ल्यू का अर्थ किया वंडरफुल। दूसरा अक्षर क्या है अंग्रेजी का वाइफ में? इंस्ट्रूमेंट। तीसरा अक्षर क्या है? F R. चौथा अक्षर क्या है? ई, एंजॉय। अब फुल फॉर्म क्या बन गया वाइफ का? Wonderful instrument for enjoy. आनंद के लिए एक आश्चर्यजनक उपकरण, खिलौना है वाइफ।
ਇਹ ਇਹ ਉਹੀ ਭਗਵਾ ਧਵਜ ਹੈ ਜੋਗੀ ਜੀ। ਇਹਨੂੰ ਗੁਰੂਆਂ ਦੀ ਸ਼ਹਾਦਤ ਨਾਲ ਜੋੜ ਕੇ ਜਿਹੜੀ ਹੈ ਪੇਸ਼ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਉਹੀ ਭਗਵਾ ਧਵਜ ਹੈ ਜਿਹੜਾ ਪੂਰੇ ਦੇਸ਼ ਨੂੰ ਇੱਕ ਰੰਗ ਵਿੱਚ ਰੰਗਿਆ ਦੇਖਣਾ ਚਾਹੁੰਦਾ। ਗੁਰੂ ਸਾਹਿਬ ਤਾਂ ਜਿਹੜੀ ਗੁਰੂ ਸਾਹਿਬਾਂ ਦੀ ਪਰੰਪਰਾ ਹੈ, ਉਹਨਾਂ ਨੇ ਤਾਂ ਉਸ ਔਰਤ ਨੂੰ ਜਿਹੜੀ ਤੁਹਾਡੇ ਵੱਲੋਂ ਲਿਤਾੜੀ ਗਈ ਸੀ, ਦੁਰਕਾਰੀ ਗਈ ਸੀ, ਉਹਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰ ਕੇ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ, ਉਹਨੂੰ ਬਰਾਬਰ ਦਾ ਦਰਜਾ ਦਿੱਤਾ। ਤੁਸੀਂ ਕਿੱਥੇ ਗੁਰੂ ਸਾਹਿਬਾਂ ਦੀ ਜਿਹੜੀ ਸ਼ਹਾਦਤ ਆ ਉਹਨੂੰ ਇਹਨਾਂ ਚੀਜ਼ਾਂ ਦੇ ਨਾਲ ਮੇਲਣਾ ਚਾਹੁੰਦੇ ਹੋ? ਇਹ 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 ਕੰਮ ਨਹੀਂ ਹੋਣਾ ਹੈਗਾ। ਗੁਰੂ ਸਾਹਿਬਾਂ ਦਾ ਕਹਿੰਦੇ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਗੁਰੂ ਸਾਹਿਬ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਚੁੱਕ ਕੇ ਗਲ ਦੇ ਨਾਲ ਲਾਇਆ ਜਿਨ੍ਹਾਂ ਨੂੰ ਇਸ ਭਗਵੇਂ ਧਵਜ ਨੇ ਸ਼ੂਦਰ ਕਹਿ ਕੇ ਦੁਰਕਾਰ ਦਿੱਤਾ ਸੀ, ਜਿਨ੍ਹਾਂ ਨੂੰ ਪੜ੍ਹਨ ਦਾ ਹੱਕ ਨਹੀਂ, ਜਿਨ੍ਹਾਂ ਨੂੰ ਧਰਮ ਕਰਮ ਕਰਨ ਦਾ ਹੱਕ ਖੋਹ ਲਿਆ ਗਿਆ ਸੀ ਜਿਨ੍ਹਾਂ ਤੋਂ, ਉਸ ਜਿਹੜਾ ਨੀਵੇਂ ਮਨੁੱਖ ਨੂੰ ਚੱਕ ਕੇ ਗੁਰੂ ਨੇ ਗਲ ਨਾਲ ਲਾਇਆ ਤੇ ਉਸੇ ਨੂੰ ਸਿੱਖ ਬਣਾਇਆ। ਇਸ ਭਗਵੇ ਧਵਜ ਦੀ ਛਤਰ ਛਾਇਆ ਹੇਠ ਅੱਜ ਵੀ ਔਰਤ ਨੂੰ ਸ਼ੂਦਰ ਕਹਿ ਕੇ ਦੁਰਕਾਰਿਆ ਜਾਂਦਾ ਤੇ ਰਾਸ਼ਟਰਪਤੀ ਤੱਕ ਨੂੰ ਜਿਹੜਾ ਮੰਦਿਰ ਦੇ ਵਿੱਚ ਵੜਨ ਦੀ ਇਜਾਜ਼ਤ ਨਹੀਂ ਮਿਲਦੀ। ਕਿਹੜੀਆਂ ਗੱਲਾਂ ਕਰਦੇ ਹੋ? ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤਾਂ ਨੇ ਉਹਨਾਂ ਨੂੰ ਤੁਸੀਂ ਇੰਨਾ ਨੀਵਾਂ ਕਰਕੇ ਦੇਖਣ ਦੀ ਕੋਸ਼ਿਸ਼ ਨਾ ਕਰੋ ਤੇ ਗੁਰੂ ਸਾਹਿਬਾਂ ਨੂੰ ਤੁਸੀਂ ਮੇਲਣਾ ਚਾਹੁੰਦੇ ਹੋ ਉਸ ਭਗਵੇ ਧਵਜ ਨਾਲ। ਫਿਰ ਗੱਲ ਕੀਤੀ ਹੈ ਗੁਰੂ ਸਾਹਿਬ ਦੀ ਕਿ ਗੁਰੂ ਸਾਹਿਬ ਅਯੋਧਿਆ ਗਏ ਦਰਸ਼ਨ ਕਰਨ, ਗੁਰੂ ਸਾਹਿਬ ਤੇ ਮੱਕੇ ਵੀ ਗਏ ਸੀ। ਗੁਰੂ ਸਾਹਿਬਾਂ ਨੇ ਉੱਥੇ ਹੋ ਰਹੇ ਪਖੰਡ ਦਾ ਪਰਦਾਫਾਸ਼ ਕੀਤਾ, ਨਾ ਕਿ ਉੱਥੇ ਦਰਸ਼ਨ ਕਰਨ ਗਏ। ਅਲੱਗ-ਅਲੱਗ ਜਿਹੜੇ ਆ ਵੱਖੋ ਵੱਖ ਧਰਮ ਅਸਥਾਨਾਂ ਤੇ ਗੁਰੂ ਸਾਹਿਬ ਨੇ ਜਾ ਕੇ ਹੋਕਾ ਕੀਤਾ, ਹੋਕਾ ਦਿੱਤਾ ਜੋ ਉੱਥੇ ਪਖੰਡ ਚੱਲ ਰਿਹਾ ਸੀ। ਲੋਕਾਂ ਨੂੰ ਜਿਹੜੀ ਹੈ ਲੋਕਾਈ ਨੂੰ ਉਹਨਾਂ ਤੋਂ ਉਸ ਪਖੰਡ ਤੋਂ ਬਚਾਉਣ ਵਾਸਤੇ ਸੱਚ ਦਾ ਹੋਕਾ ਦਿੱਤਾ ਸੀ, ਨਾ ਕਿ ਉੱਥੇ ਦਰਸ਼ਨ ਕਰਨ ਗਏ ਸੀ। ਜਿਹੜੇ ਰਾਮ ਦੀ ਤੁਸੀਂ ਗੱਲ ਕਰਦੇ ਹੋ ਉਹ ਉਹ ਤਾਂ ਜਿਹੜਾ ਗੁਰਬਾਣੀ ਦੇ ਵਿੱਚ ਭਗਤ ਕਬੀਰ ਜੀ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਗੱਲ ਕਰਦੇ ਨੇ ਕਿ ਕਬੀਰ ਰਾਮ ਕਹਿਣ ਮੈਂ ਭੇਦ ਹੈ, ਕਬੀਰ ਰਾਮ ਕਹਿਣ ਮੈਂ ਭੇਦ ਹੈ, ਜਾਂ ਮੈਂ ਏਕ ਵਿਚਾਰ, ਸੋਈ ਰਾਮ ਸਭੈ ਕਹੈ ਸੋਈ ਕੌਤਕ ਹਾਰ। ਭਗਤ ਕਬੀਰ ਜੀ ਕਹਿੰਦੇ ਰਾਮ ਕਹਿਣ ਦੇ ਵਿੱਚ ਵੀ ਫਰਕ ਪੈ ਜਾਂਦਾ, ਸੋਈ ਰਾਮ ਸਭੈ ਕਹੈ ਸੋਈ ਕੌਤਕ ਹਾਰ। ਇੱਕ ਤਾਂ ਉਹ ਰਾਮ ਆ ਕਹਿੰਦੇ ਵੀ ਜਿਹੜਾ ਦੁਨੀਆ ਦੇ ਸ੍ਰਿਸ਼ਟੀ ਦੇ ਕਣ ਕਣ ਦੇ ਵਿੱਚ, ਪੂਰੇ ਬ੍ਰਹਿਮੰਡ ਦੇ ਵਿੱਚ ਕਣ ਕਣ ਦੇ ਵਿੱਚ ਰਮਿਆ ਹੋਇਆ, ਇੱਕ ਤੇ ਉਹ ਰਾਮ ਹੈ। ਇੱਕ ਕੌਤਕ ਹਾਰ ਜਿਹੜਾ ਦਸ਼ਰਥ ਪੁੱਤਰ ਰਾਮਚੰਦਰ ਸੀ ਜਿਹਦੀ ਤੁਸੀਂ ਗੱਲ ਕਰਦੇ ਹੋ, ਉਹ ਰਾਮ ਹੈ। ਕਹਿੰਦੇ ਕਬੀਰ ਰਾਮੈ ਰਾਮ ਕਹੋ ਕਹਿਬੇ ਮਾਹੇ ਵਿਵੇਕ, ਏਕ ਅਨੇਕੈ ਮਿਲ ਗਿਆ ਏਕ ਸਮਾਨਾ ਏਕ। ਭਗਤ ਕਬੀਰ ਜੀ ਕਹਿੰਦੇ ਵੀ ਰਾਮ ਰਾਮ ਜਪਣਾ ਹੈ, ਪਰ ਇੱਕ ਗੱਲ ਚੇਤੇ 'ਚ ਰੱਖਣੀ ਹੈ, ਕਿਹੜੀ? ਏਕ ਅਨੇਕੈ ਮਿਲ ਗਿਆ ਏਕ ਸਮਾਨਾ ਏਕ। ਇੱਕ ਤਾਂ ਉਹ ਆ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ, ਇੱਕ ਉਹ ਆ ਜਿਹੜਾ ਇੱਕ ਸਰੀਰ ਦੇ ਵਿੱਚ ਆਇਆ ਜਿਹਨੂੰ ਤੁਸੀਂ ਕਹਿੰਦੇ ਹੋ, ਜਿਹੜੇ ਭਗਵੇ ਧਵਜ ਦੀ ਤੁਸੀਂ ਤੁਸੀਂ ਗੱਲ ਕਰਦੇ ਹੋ, ਉਹ ਏਕ ਸਮਾਨਾ ਏਕ, ਉਹ ਉਹ ਹੈ ਜਿਹੜਾ ਇੱਕ ਸਰੀਰ ਦੇ ਵਿੱਚ ਆਇਆ ਸੀ, ਜਿਹਦੇ ਬਾਰੇ ਭਗਤ ਨਾਮ ਜੀ ਦੇਵ ਜੀ ਕਹਿੰਦੇ ਆ ਕਿ ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਇਹ ਉਹ ਉਹ ਯਥਰਥ ਪੁੱਤਰ ਰਾਮਚੰਦਰ ਦੀ ਇਹ ਗੱਲ, ਇਹ ਉਹ ਰਾਮ ਦੀ ਨਹੀਂ ਜਿਹੜਾ ਕਣ ਕਣ ਦੇ ਵਿੱਚ ਰਮਿਆ ਹੋਇਆ। ਸੋ ਮੇਰੇ ਕਹਿਣ ਤੋਂ ਮਤਲਬ ਇਹੀ ਭਾਵ ਸੀ ਕਿ ਜਿਹੜਾ ਇਹਨਾਂ ਵੱਲੋਂ ਗੁਰੂ ਸਾਹਿਬਾਂ ਦੀ ਸ਼ਹਾਦਤ ਨੂੰ ਜਾਂ ਪੂਰੀ ਸਿੱਖੀ ਨੂੰ ਕਹਿ ਲਈਏ ਵਿਪਰੀ ਰੰਗ ਵਿੱਚ ਰੰਗਣ ਦੀ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ਾਂ ਹੋ ਰਹੀਆਂ ਨੇ। ਜਿਹੜੀਆਂ ਚੀਜ਼ਾਂ ਮਤਲਬ ਇਹਨਾਂ ਦੇ ਵੱਸ 'ਚ ਨਹੀਂ ਆਉਂਦੀਆਂ, ਫਿਰ ਉਹ ਐਵੇਂ ਹੀ ਉਹਨਾਂ ਨੂੰ ਜਿਹੜਾ ਵਿਪਰੀ ਰੰਗ ਕਰਕੇ ਆਪਣੇ ਵਿੱਚ ਮਰਜ ਕਰਨ ਦੀ ਜਿਹੜੀ ਹੈ ਕਵਾਇਦ ਉਹ ਵੱਡੇ ਪੱਧਰ ਦੇ ਉੱਤੇ ਜਿਹੜੀ ਹੈ ਇਹਨਾਂ ਵੱਲੋਂ ਕੀਤੀ ਜਾਂਦੀ ਹੈ, ਜੋ ਹੁਣ ਲਗਾਤਾਰ ਜਾਰੀ ਹੈ। ਸੋ ਸੰਗਤਾਂ ਨੂੰ ਇਹਨਾਂ ਚੀਜ਼ਾਂ ਤੋਂ ਸੁਚੇਤ ਹੋਣਾ ਚਾਹੀਦਾ ਤੇ ਸਮਾਂ ਰਹਿੰਦਿਆਂ ਹੀ ਜਿਹੜੇ ਇਹਨਾਂ ਨੂੰ ਰਿਬਟਲ ਦੇਣਾ ਚਾਹੀਦਾ, ਮੌਕੇ ਤੇ ਜਵਾਬ ਦੇਣਾ ਚਾਹੀਦਾ। ਇਹ ਜੋ ਤੁਸੀਂ ਬੋਲ ਰਹੇ ਹੋ ਠੀਕ ਆ, ਤੁਸੀਂ ਮਨਾਓ, ਸ਼ਤਾਬਦੀ ਮਨਾਓ, ਗੁਰੂ ਨੂੰ ਨਤਮਸਤਕ ਹੋਵੋ, ਪਰ ਜੋ ਉਹਨਾਂ ਦੇ ਉਪਦੇਸ਼ ਨੇ ਉਹਨਾਂ ਨੂੰ ਹੂਬਹੂ ਜਿਹੜਾ ਸੰਗਤਾਂ ਦੇ ਸਾਹਮਣੇ ਰੱਖੋ, ਨਾ ਕਿ ਤੁਸੀਂ ਆਪਣੀ ਭਗਵੀਂ ਚਟਨੀ ਬਣਾ ਕੇ ਉਹਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰੋ। ਇਹ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ। ਸੋ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਸੀਂ ਵੀ ਕਮੈਂਟ ਕਰਕੇ ਸਾਰੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।